ਜੋ ਵੀਡੀਓ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ ਇਸ ਤੋਂ ਅੰਦਾਜ਼ਾ ਲਗਾਇਆ ਹੋਣਾ ਆਖਿਰ ਮਾਮਲਾ ਕੀ ਹੈ ਤੁਹਾਨੂੰ ਦੱਸ ਦਈਏ ਨਾ ਤਾਂ ਇਹ ਜ਼ਮੀਨੀ ਵਿਵਾਦ ਦਾ ਮਾਮਲਾ ਹੈ ਅਤੇ ਨਾ ਹੀ ਕੋਈ ਪੁਰਾਣੀ ਰੰਜਿਸ਼ਤਾ ਅਤੇ ਨਾ ਹੀ ਕੋਈ ਹੁੰਲਰ ਬਾਜ਼ੀ ਦਾ ਇਹ ਮਾਮਲਾ ਹੈ ਫਰੂਦਪੁਰ ਸ਼ਹਿਰ ਵਿੱਚ ਇੱਕ ਨਸ਼ਾ ਤਸਕਰ ਵੱਲੋਂ ਆਪਣੇ ਹੀ ਪਰਿਵਾਰਕ ਮੈਂਬਰਾਂ ਤੇ ਜ਼ਾਲਮੇਵਾ ਹਮਲਾ ਕਰਨ ਦਾ ਫਰੂਦਪੁਰ ਸ਼ਹਿਰ ਦੇ ਵਿੱਚ ਨਸ਼ਾ ਤਸਕਰਾਂ ਦੇ ਇੰਨੇ ਹੌਸਲੇ ਹੋ ਗਏ ਨੇ ਕਿ ਉਹ ਹੋਰ ਨੌਜਵਾਨਾਂ ਨੂੰ ਵਸੇ ਦੀ ਲੱਤ ਬਿੱਤ ਫਸਾਉਣ ਦੇ ਲਈ ਆਪਣੇ ਹੀ ਪਰਿਵਾਰਕ ਮੈਂਬਰਾਂ ਤੇ ਜ਼ਾਲਮੇਵਾ ਹਮਲੇ ਕਰਨ ਤੇ ਉਤਾਰੂ ਹੋਏ ਨੇ ਇਨ੍ਹਾਂ ਹੀ ਨਸ਼ਾ ਤਸਕਰਾਂ ਤੋਂ ਆਪਣੇ ਪਤੀ ਨੂੰ ਬਚਾਉਣ ਦੇ ਲਈ ਆਈ ਔਰਤ ਤੇ ਨਸ਼ਾ ਤਸਕਰ ਵੱਲੋਂ ਤੇਜ਼ ਛਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਪਟ ਹੋ ਜਾਂਦੀ ਹੈ। ਤੋਂ ਮਾਮਲਾ ਕੋਚ ਐਸ 38 ਪ੍ਰੋਪਰ ਦੇ ਧੀਰਾ ਗੇਟ ਦੇ ਸ਼ਹਿਰ ਦਾ ਮਾਮਲਾ ਸਾਹਮਣੇ ਆ ਰਿਹਾ ਇੱਕ ਪਤਨੀ ਵੱਲੋਂ ਆਪਣੇ ਪਤੀ ਨੂੰ ਨਸ਼ੇ ਦੀ ਦਲਦਲ ਤੋਂ ਬਚਾਉਣ ਦੀ ਕੋਸ਼ਿਸ਼ਾਂ ਕਰਦੀ ਹੈ ਅਤੇ ਇਨਸਾਨਾਂ ਦੇ ਨਾਲ ਬਿਲਣ-ਗਿਲਣ ਤੋਂ, ਬੋਲ-ਚਾਲ ਤੋਂ ਅਮੇਸ਼ਾ ਗੁਰੇਜ਼ ਕਰ ਰਹੀ ਹੈ। ਜਦੋਂ ਇਨਾ ਹੀ ਸੁਤਾਕਰਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਔਰਤ ਦੇ ਘਰ ਜਾ ਕੇ ਮਾਰੂ ਖੱਤੇਰਾ ਦੇ ਨਾਲ ਹਮਲਾ ਕਰਕੇ ਉਸ ਨੂੰ ਚੱਕਵੀ ਕਰ ਦਿੱਤਾ ਪੀੜਤ ਔਰਤ ਨੇ ਦੱਸਿਆ ਕਿ ਉਨ੍ਹਾਂ ਤੇ ਹਮਲਾ ਕਰਨ ਵਾਲੇ ਵਿਅਕਤੀ ਨਜੀਦ ਅਧਿਆਨ ਜਦੋਂ ਉਸਨੇ ਹੀ ਆਪਣੇ ਪਤੀ ਨੂੰ ਇਨਾਂ ਦੇ ਨਾਲ ਬੋਲਚਾਲ ਤੋਂ ਰੋਕਿਆ ਤਾਂ ਹਮਲਾਵਰਾਂ ਨੇ ਉਸਤੇ ਹਥਿਆਰਾ ਦਿਨਾ ਹਮਲਾਕਰਤਾ ਅਤੇ ਉਹਨਾਂ ਦੇ ਘਰ ਬਾਹਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਤਸਵੀਰਾਂ ਕੈਦ ਹੋ ਗਈਆਂ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਨੌਜਵਾਨ ਕੋਈ ਹੋਰ ਨਹੀਂ ਪਰਿਵਾਰਕ ਮੈਂਬਰ ਹੀ ਦੱਸੇ ਜਾ ਰਹੇ ਨੇ ਬਰੋਜਪੁਰ ਪੁਲਿਸ ਨੇ ਔਰਤ ਦੀ ਸ਼ਿਕਾਇਤ ਤੇ ਮੁਲਜ਼ਮ ਨੌਜਵਾਨ ਦੇ ਖਿਲਾਫ ਮਾਮਲਾ ਦਰਜ ਕਰਿਆ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਲਈ ਉਨਾ ਦੀਪਾਲ ਚਾਹ ਕੇ ਮੈਂ ਗਰਮੀਤ ਕੌਰ ਜੀ ਜੀਰਾ ਮੇਟ ਨੇ ਵਾਦੀ ਕਰਾਣ ਹਾਂ ਹਾਂਜੀ ਹਾਂਜੀ ਕੀ ਹੋਇਆ ਜਿਹੜੀ ਗੋੜਾ ਕਰਦੀ ਹੋਈ ਕਿੰਨਾ ਨੇ ਕੀਤੀ ਆ ਕੇ ਇਹ ਗੁਰਦੇਵ ਸਿੰਘ ਅ ਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ ਤਿੰਨੋਂ ਜਣੇ ਆਏ ਸਾਡੇ ਘਰੇ ਮੇਰੇ ਪਤੀ ਦਾ ਪੁੱਛਦੇ ਸੀ ਘਰੇ ਹੈਗਾ ਕਿ ਨਹੀਂ ਹੈਗਾ ਮੈਂ ਜਵਾਬ ਦਿੱਤਾ ਵੀ ਘਰੇ ਨਹੀਂ ਹੈਗਾ ਇਹ ਨਸ਼ਾ ਕਰਨ ਦੇ ਆਦੀ ਨੇ ਮੇਰੇ ਪਤੀ ਨੂੰ ਬੁਰੀ ਸੰਗਤ ਚ ਪਾਉਣਾ ਚਾਹੁੰਦੇ ਨੇ ਮੈਂ ਇਸ ਕਰਕੇ ਇਹਨਾਂ ਨੂੰ ਜਵਾਬ ਦਿੱਤਾ ਵੀ ਉਹ ਘਰ ਨਹੀਂ ਹੈਗਾ ਤੇ ਇਹਨਾਂ ਨੇ ਆ ਕੇ ਖੰਡੇ ਕਰਪਾਨਾ ਰਾ ਲੋਹੇ ਦੀਆਂ ਰਾੜਾਂ ਨਾਲ ਮੇਰੇ ਤੇ ਹਮਲਾ ਕੀਤਾ ਮੈਂ ਬੜੀ ਮੁਸ਼ਕਲ ਨਾਲ ਬਚੀ ਆ ਬੜੀ ਮੁਸ਼ਕਲ ਨਾਲ ਆਪਦੀ ਜਾਨ ਬਚਾਈ ਤੇ ਇਹਨਾਂ ਤੇ ਕਿੰਨੇ ਕਿ ਜਿਹੜੇ ਲੈਸੋ ਕਿ ਆ ਇਹ ਕਿਸੇ ਚੀਜ਼ਾਂ ਨਾਲ ਹਥਿਆਰ ਤੋਂ ਹਾਂਜੀ ਇਹਨਾਂ ਕੋਲ ਸੀਗੇ ਖੰਡੇ ਹਥਿਆਰ ਸੀਗੇ ਹੋਰ ਰਾੜਾਂ ਸੀ ਲੋਹੇ ਦੀਆਂ ਤੇ ਅੰਡਰਐਵਰ ਗੱਡੀ ਤੇ ਆਏ ਸੀ ਕਿਸ ਤਰ੍ਹਾਂ ਦੇ ਬੰਦੇ ਕਿਸ ਤਰ੍ਹਾਂ ਦੇ ਨੇ ਕ੍ਰਾਈਮਨਲ ਹਾਂਜੀ ਇਹਨਾਂ ਨੇ ਫੁੱਲ ਨਸ਼ਾ ਕੀਤਾ ਹੋਇਆ ਸੀ ਤਿੰਨ ਤਿੰਨਾਂ ਨੇ ਤੇ ਨਾਲ 4 ਅਣਪਛਾਤੇ ਹੋਰ ਵੀ ਲੈ ਕੇ ਆਏ ਸੀ ਬੰਦੇ ਲੈ ਕੇ ਹਾਂਜੀ ਬੰਦੇ ਲੈ ਕੇ ਆਏ ਸੀ ਘਰ ਦੇ ਅੰਦਰ ਦਾਖਲ ਹੋ ਗਏ ਘਰ ਦੇ ਅੰਦਰ ਦਾਖਲ ਹੋ ਗਏ ਜੀ ਮੈਂ ਤੇ ਮੇਰੀ ਸੱਸ ਦੋਨੋਂ ਹੀ ਸੀ ਘਰੇ ਸਾਡੇ ਘਰੇ ਕੋਈ ਬੰਦਾ ਨਹੀਂ ਸੀ ਹੈਗਾ ਹੂੰ ਹੂੰ ਤੇ ਇਹਨਾਂ ਨੇ ਆਉਂਦਿਆਂ ਹੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ ਖੰਡੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ ਗੁਰਦੇਵ ਸਿੰਘ ਨੇ ਤੁਹਾਡੇ ਪੇਟ 'ਚ ਮਾਰੇ ਪੇਟ ਤੇ ਮਾਰਿਆ ਮੇਰੀ ਬਾਹ ਤੇ ਆ ਹੂੰ ਗੁੱਟ ਤੇ ਆ ਮਾਰਨ ਦੀ ਕੋਸ਼ਿਸ਼ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਇਹਨਾਂ ਨੇ ਆਪਦੇ ਵੱਲੋਂ ਤਾਂ ਮਾਰ ਨਹੀਂ ਆਏ ਸੀ ਪਰਮਾਤਮਾ ਦੀ ਕਿਰਪਾ ਨਾਲ ਮੈਂ ਬੜੀ ਮੁਸ਼ਕਲ ਨਾਲ ਆਦੀ ਜਾਨ ਬਚਾਈ ਇਸ ਤਰ੍ਹਾਂ ਦੀ ਨਾਥ ਪੈਣੀ ਚਾਹੀਦੀ ਹਾਂਜੀ ਜ਼ਰੂਰ ਗੁੰਡਾਗਰਦੀ ਤੇ ਨਾਥ ਪੈਣੀ ਚਾਹੀਦੀ ਐਵੇਂ ਦਿਨ ਦਿਹਾੜੇ ਆ ਕੇ ਕਿਸੇ ਦੇ ਘਰੇ ਮਾਰਨਾ ਤੇ ਘਰ ਦੇ ਵਿੱਚ ਸੇਫ ਨਹੀਂ ਕਰ ਜੀ ਆਪਾਂ ਬਾਹਰੋਂ ਕੋਈ ਲੜਦਾ ਆਪਾਂ ਘਰ ਨੂੰ ਭਜਦੇ ਜਾਂ ਆਪਾਂ ਘਰੇ ਹੀ ਸੇਫ ਨਹੀਂ ਤਾਂ ਆਪਾਂ ਕਿੱਥੇ ਜਾਵਾਂਗੇ ਤੇ ਸਰਕਾਰ ਨੂੰ ਮੇਰੀ ਇਹੀ ਬੇਨਤੀ ਹੈ ਇਹਨਾਂ ਗੁੰਡਿਆਂ ਤੇ ਨਾਥ ਪਾਈ ਜਾਵੇ ਤੇ ਜੋ ਵੀ ਇਹਨਾਂ ਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਫੜਿਆ ਜਾਵੇ ਹਾਂਜੀ ਫੜਿਆ ਜਾਵੇ ਫਰਾਰ ਨੇ ਤੇ ਇਹਨਾਂ ਦੇ ਇਹੀ ਕੰਮ ਨੇ ਲੋਕਾਂ ਦੇ ਘਰਾਂ 'ਚ ਵੜ ਕੇ ਧੱਕਾ ਕਰਦੇ ਨੇ ਗੁੰਡਾਗਰਦੀ ਕਰਦੇ ਨੇ ਠੀਕ ਇਹ ਕੌਣ ਲੱ ਨੂੰ ਕੌਣ ਇਹ ਹੈਗਾ ਗੁਰਦੇਵਤ ਸਿੰਘ ਦੀਪੂ ਹੋਰ ਕੌਣ ਸੀਗੇ ਮਨਜੀਤ ਸਿੰਘ ਮੀਤਾ ਹਰਬ੍ਰੀਤ ਸਿੰਘ ਕਿੱਥੋਂ ਦੇ ਸੀ ਹੀਰਾਨਗਰ ਦੇ ਰਹਿਣ ਵਾਲੇ ਦਾਣਾ ਮੰਡੀ ਹਾਂਜੀ ਅਸੀਂ ਹੀਰਾਗੜ੍ਹ ਨਵੀਂ ਗੱਦੀ ਦੇ ਰਹਿਣ ਵਾਲੇ ਹਾਂਜੀ ਦਲਵਿੰਦਰ ਕੋਲ ਮੇਰਾ ਨਾਮ ਹੈ ਤੇ ਇਹ ਗੁਰਦੇਵਤ ਦੀਪੂ ਤੇ ਹਰਪ੍ਰੀਤ ਤੇ ਮੀਤਾ ਮਨਜੀਤ ਮੀਤਾ ਇਹ ਦਾਣਾ ਮੰਡੀ ਦੇ ਨੇ ਹੈ ਰਿਸ਼ਤੇ ਚ ਮੇਰੇ ਭਤੀਜੇ ਨੇ ਪਰ ਅਸੀਂ ਉਹਨਾਂ ਨਾਲ ਵਰਤਦੇ ਨਹੀਂ ਇਹਨਾਂ ਕਰਤੂਤਾ ਤੋਂ ਹੀ ਨਿਵਰਤਦੇ ਜੀ ਇਹਨਾਂ ਨਾਲ ਕੀ ਕਰਦੇ ਨੇ ਉਹ ਬੰਦੇ ਉਹ ਗੁੰਡਾਗਰਦੀ ਕਰਦੇ ਨੇ ਇਹੀ ਨਸ਼ੇ ਦੀ ਹਾਂਜੀ ਨਸ਼ੇ ਦੇ ਵੀ ਨਸ਼ੇ ਦਾ ਕੰਮ ਕਰਦੇ ਨੇ ਮਗਲ ਹਾਂਜੀ ਤੇ ਖਾਂਦੇ ਵੀ ਨੇ ਤੇ ਨਸ਼ਾ ਵੇਚਦੇ ਵੀ ਨੇ ਤੇ ਇਹ ਇਸ ਤਰ੍ਹਾਂ ਜ਼ਬਰਦਸਤੀ ਕਰਦੇ ਲੋਕਾਂ ਤੇ ਗੁੰਡਾਗਰਦੀ ਸਾਡੇ ਘਰ ਆ ਕੇ ਵੀ ਇਸ ਤਰ੍ਹਾਂ ਹੀ ਗੁੰਡਾਗਰਦੀ ਕੀਤੀ ਸਿਰਫ ਮੇਰੀ ਨੋਨ ਇਹੀ ਆਖਿਆ ਵੀ ਮੇਰੇ ਘਰ ਨਾਲਾ ਘਰ ਨਹੀਂ ਹੈਗਾ ਅਸੀਂ ਨੋ ਸਸਕਾਰ ਸੀ ਇਹਨਾਂ ਨੇ ਆ ਕੇ ਬਸ ਪੁੱਛਿਆ ਰਾਤੀ ਪੁੱਛ ਕੇ ਗਏ ਨੇ ਰਾਤੀ ਵੀ ਬੋਲ ਕੇ ਗਿਆ ਆਏ ਸਵੇਰੇ ਫੇਰ ਆ ਗਿਆ 11 ਵਜੇ ਫਿਰ ਬੰਦੇ ਲੈ ਕੇ ਆਇਆ ਸੀ ਹੱਥ ਜੋੜ ਕੇ ਰਾਤੀ ਇਹਨੂੰ ਕੱਢਿਆ ਵੀ ਸਾਡੇ ਘਰ ਨਾ ਤਾਂ ਕਲ ਹੋਵੇ ਤੂੰ ਚਲਾ ਜਾ ਵੀ ਮੇਰਾ ਬੇਟਾ ਘਰ ਨਹੀਂ ਆਏਗਾ ਪਰ ਉਹਨੇ ਹੁੰਦਕ ਰੱਖੀ ਉਹ ਸਵੇਰੇ ਫੇਰ ਆ ਗਿਆ ਪਰ ਕਿੰਨੀ ਕੁ ਹੱਦ ਕੀਤੀ ਇਹਨਾਂ ਨੇ ਬਹੁਤ ਹੱਦ ਕੀਤੀ ਮੇਰੀ ਨੋਹ ਤੇ ਖੰਡਿਆਂ ਦੇ वार ਕੀਤੇ ਮਾਰ ਦੇਣ ਦੀ ਇਹਨਾਂ ਨੇ ਆਪਦੀ ਪੂਰੀ ਕੋਸ਼ਿਸ਼ ਕੀਤੀ ਨਸ਼ੇ 'ਚ ਹਾਂਜੀ ਨਸ਼ੇ 'ਚ ਧੁੱਤ ਸੀ ਅੱਛਾ ਅੱਛਾ ਤੇ ਪੁਲਿਸ ਵੱਲੋਂ ਹੁਣ ਕੋਈ ਸ਼ਕਤੀ ਨਹੀਂ ਕਰ ਰਹੀ ਕੋਈ ਪੁਲਿਸ ਵੱਲੋਂ ਕੋਈ ਸ਼ਕਤੀ ਕਾਰਵਾਈ ਕੋਈ ਨਹੀਂ ਹਨ ਫੜ ਨਹੀਂ ਹੁੰਦਾ ਕੋਈ ਫੜਦੇ ਨਹੀਂ ਪਏ ਯੋਰ ਤਾਂ ਘਰ ਦੇ ਵਿੱਚ ਕਿਸ ਤਰ੍ਹਾਂ ਸੇਫ ਸੇਫ ਕਿਸ ਤਰ੍ਹਾਂ ਨੇ ਔਰ ਤਾਂ ਘਰ ਦੇ ਵਿੱਚ ਬਸ ਅਸੀਂ ਮਜਬੂਰੀ ਨਾਲ ਹੀ ਸੇਫ ਆ ਬਾਹਰ ਵੀ ਹਾਂਜੀ ਜੇ ਘਰ ਚ ਨਹੀਂ ਸੇਫ ਰਹਿ ਸਕਦੇ ਤੇ ਅਸੀਂ ਕਿੱਥੇ ਰਹਿ ਸਕਦੇ ਇਹਨਾਂ ਤੇ ਬੰਦ ਹੀ ਕਾਰਵਾਈ ਕੀਤੀ ਜਾਏ ਇਹਨਾਂ ਨੂੰ ਫੜਿਆ ਜਾਏ ਇਹਨਾਂ ਤੇ ਬੰਦ ਹੀ ਕਾਰਵਾਈ ਕੀਤੀ ਨਵੀਂ ਆਬਾਦੀ ਚਿਰਾਗ ਵਿੱਚ ਗਰਮੀਤ ਕੌਮ ਦੇ ਬਿਆਨਾਂ ਤੇ ਪਰਚਾ ਤੁਮ ਜਿਓਂ ਉਹਨੇ ਕਿ ਆ ਮੀ ਜਿਹੜਾ ਗੁਰਦੇਵ ਸਿੰਘ ਆ ਪੁੱਤ ਦੀਪੂ ਮੇਰੇ ਮਾਮੇ ਸਹੁਰੇ ਦਾ ਮੁੰਡਾ ਉਹ ਮੇਰੇ ਘਰ ਮੈਨੂੰ ਕੁਛਦਾ ਸੀ ਵੀ ਸਾਭਾ ਕਿੱਥੇ ਆ ਤੇ ਮੈਂ ਉਹਨੂੰ ਕਿਹਾ ਸੀ ਵੀ ਉਹ ਘਰੇ ਨਹੀਂ ਆ ਮੈਂ ਉਹਨੂੰ ਜ਼ਮੀਰ ਕਰਨੇ ਇਹ ਲਖਾਇਆ ਵੀ ਮੈਂ ਉਹਨੂੰ ਰੋਕ ਦਿਆਂ ਵੀ ਇਹਨੂੰ ਨਾਮ ਮਿਲਦਾ ਤੇ ਉਹ ਮਿਲਣਾ ਚਾਹੁੰਦਾ ਸੀ ਉਹਨੂੰ ਤੇ ਹੈਗਾ ਘਰੀ ਸੀਦੇ ਉਹਨੇ ਇਸ ਤਰ੍ਹਾਂ ਗੁੱਸੇ ਚ ਆ ਕੇ ਕਿ ਇਹ ਮੈਨੂੰ ਮਾਰਕੁੱਟ ਕੀਤੀ ਆ ਤੇ ਮੇਰੇ ਘਰ ਦੇ ਭਾਂਡੋੜੇ ਤੇ ਤੇ ਹੋਰ ਕੀ ਸੀ ਸੀਸੀਟੀਵੀ ਹੈ ਆਪਣੇ ਕੋਲ ਸਾਡੇ ਜਿੱਥੇ ਸੀਸੀਟੀਵੀ ਚ ਸਾਡੇ ਸਾਹਮਣੇ ਫੋਟੋਸ ਆਈ ਆ ਉਹਦੇ ਉਹ ਮਾਰ ਰਿਆ ਐਡਾ ਉਹਨੂੰ ਗਾਲੀਂ ਕਢ ਰਿਆ ਦੋ ਬੰਦਿਆਂ ਦੇ ਨਾਲ ਹੋਰ ਆ ਉਹੀ ਨਾਮ ਚ ਕੀਤੇ ਆ ਤੇ ਉਹਦੇ ਬਿਆਨਾਂ ਤੇ ਪਰਚਾ ਦਰਜ ਕਰਤਾ अच्छा मंच करके असी जो अगली कार भी होगी उन्होंने जल्दी तो जल्दी रेस्ट बड़ी संगत पे लाना चाहूंगा ही हां बड़ी संगत पे लाना चाहूंगा इस करके उधर आ गए इसलिए उन्होंने वो अपने घर वाले तो रोक दी सी मिलन तो भाई ये बड़ी संगत में से नशे पत्ते चना हो गई इसलिए उन्होंने उन झूठ मारया उन्होंने फिर गुस्से च आके उन्हें कुट मार दी है करया करया के पांच थोड़ी पांच थोड़ी की थी करेया। करेया। करेया ਉਨੀ ਵਾਸ਼ੀਂ ਸੀਮਾਂ ਤੇ ਇੱਕ ਬਰਵਾਚਾ ਸੀਮਾਂ ਤੇ ਮਾਮਲਾ ਦਰਜ ਕਰ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਅਸੀਂ ਕਰਦੇ ਆਂ ਔਰ ਰੇਡ ਵਗੈਰਾ ਕਰਦੇ ਆਂ ਜਦੋਂ ਮਿਲ ਕੇ ਸੋਹਣ ਦੀ ਇੰਸਪੈਕਟਰ ਦੀ ਜਲਦੀ ਗ੍ਰਿਫਤਾਰੀ ਪਾਵੇ